ਅੰਮ੍ਰਿਤਸਰ ਦਿਹਾਤੀ ਇਲਾਕੇ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਥਾਣਾ ਰਈਆ ਦੇ ਨਜ਼ਦੀਕ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਵਿੱਚ ਡਿਊਟੀ ਕਰਦੇ ਗ੍ਰੰਥੀ ਸਿੰਘ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਰਮਨਦੀਪ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਆਪਣੀ ਡਿਊਟੀ ਕਰਕੇ ਜਦੋਂ ਆਪਣੇ ਪਿਤਾ ਨਾਲ ਘਰ ਵਾਪਸ ਜਾ ਰਿਹਾ ਸੀ, ਤਾਂ ਰਸਤੇ ਵਿੱਚ ਕਿਸੇ ਵਿਅਕਤੀ ਵੱਲੋਂ ਉਸ ਦਾ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਸੂਚਨਾ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸਾਹਿਬ ਸਿੰਘ ਨਾਮਕ ਵਿਅਕਤੀ ਨੂੰ ਫੜਨ ਲਈ ਪੂਰੀ ਪੁਲਿਸ ਵੱਲੋਂ ਟੀਮਾਂ ਬਣਾਈਆਂ ਗਈਆਂ ਹਨ ਅਤੇ ਜਲਦ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਇਹ ਜੀ ਸਾਨੂੰ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ, ਤੇ ਉਸ ਨੂੰ ਮੱਧ ਪਿੰਡ ਦੇ ਹੀ, ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ।
ਕਤਲ ਦਾ ਕਾਰਨ ਪਤਾ ਲੱਗਾ ਜੀ?
ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ, ਤੇ ਰਸਤੇ ਦੇ ਵਿੱਚ ਉਸਨੇ ਇਹਦੇ ਦਾਤਰ ਮਾਰਿਆ।
ਸਾਹਿਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤੁਹਾਡੇ ਅਨੁਸਾਰ, ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਜੀ ਵਾਸੀ ਪਿੰਡ ਮੱਧ, ਥਾਣਾ ਬਿਆਸ ਦੇ ਰਹਿਣ ਵਾਲੇ ਆ।
ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ?
ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤੇ ਉਹਦੇ ਮੁਤਾਬਕ ਹੁਣ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਵੇਗਾ।